ਇੱਧਰ ਆਪਾਂ ਧਰਿਆ ਹੋਇਆ ਦੁੱਧ ਗਰਮ ਕਰਨਾ, ਇੱਧਰ ਆਪਾਂ ਘਿਓ ਬਣਨਾ ਰੱਖਿਆ ਹੋਇਆ ਆਪਣਾ, ਇੱਧਰ ਘਿਓ ਵੀ ਬਣ ਕੇ ਤਿਆਰ ਹੋ ਗਿਆ ਵਾ। ਤੇ ਹੁਣ ਆਪਾਂ ਅੱਜ ਬਣਾਉਣ ਜਾ ਰਹੇ ਹਾਂ ਚਾਵਲ ਤੜਕੇ ਵਾਲੇ, ਮਟਰਾਂ ਵਾਲੇ, ਜਿਹੜੇ ਅੱਜ ਆਪਾਂ ਤੁਹਾਨੂੰ ਰੈਸਪੀ ਦੇਵਾਂਗੇ। ਤੇ ਹੋਰ ਹੈਲੋ ਗਾਇਜ਼, ਕੀ ਹਾਲ ਚਾਲ ਹੈ ਤੁਹਾਡੇ? ਉਮੀਦ ਕਰਦੀ ਹਾਂ ਕਿ ਵਧੀਆ ਹੋਵੋਗੇ। ਤਾਂ ਆਪਾਂ ਚਾਵਲ ਬਣਾਉਣ ਜਾ ਰਹੇ ਹਾਂ, ਚਾਵਲਾਂ ਦੀ ਰੈਸਪੀ ਆਪਾਂ ਤੁਹਾਨੂੰ ਦੇਵਾਂਗੇ। ਅੱਜ ਆਪਾਂ ਬਣਾਵਾਂਗੇ ਮਟਰਾਂ ਵਾਲੇ ਚਾਵਲ, ਜਿਹੜੇ ਬਣਾਵਾਂਗੇ ਦੇਸੀ ਘਿਓ ਦੇ ਵਿੱਚ। ਇੱਧਰ ਆਪਾਂ ਪਾ ਲਿਆ ਦੇਸੀ ਘਿਓ ਕੜਾਹੀ ਦੇ ਵਿੱਚ ਤੇ ਹੁਣ ਆਪਾਂ ਇਹਨੂੰ ਲਾਵਾਂਗੇ ਤੜਕਾ। ਤੜਕੇ ਲਈ ਆਪਾਂ ਪਾ ਲਿਆ ਜੀਰਾ। ਜੀਰੇ ਪਾਉਣ ਤੋਂ ਬਾਅਦ ਇਹ ਲਸਣ, ਪਿਆਜ਼, ਅਦਰਕ, ਹਰੀ ਮਿਰਚ ਦਾ ਪੇਸਟ ਆ ਤੇ ਇਹਨੂੰ ਆਪਾਂ ਬਣਾ ਲਿਆ। ਇਸ ਤੋਂ ਬਾਅਦ ਆਪਾਂ ਇਹ ਉਹਦੇ ਵਿੱਚ ਪਾਵਾਂਗੇ ਜਦੋਂ ਆਪਣਾ ਜੀਰਾ ਭੁੱਜ ਜੂਗਾ। ਇਹਦੇ ਨਾਲ ਆਪਣੇ ਚਾਵਲ ਬਹੁਤ ਹੀ ਸਵਾਦ ਬਣਨਗੇ। ਲਸਣ, ਅਦਰਕ ਔਰ ਹਰੀ ਮਿਰਚ ਪੇਸਟ ਪਾਉਣ ਨਾਲ ਚਾਵਲ ਸਵਾਦ ਵੀ ਬਣਦੇ ਆ ਤੇ ਵਾਈ ਵੀ ਨਹੀਂ ਕਰਦੇ। ਤੇ ਆਪਾਂ ਹੁਣ ਇਹਦੇ ਵਿੱਚ ਤੜਕੇ ਦੇ ਪਾਵਾਂਗੇ ਪਹਿਲਾਂ ਇਹ ਵਾਲਾ ਮਸਾਲਾ, ਫਿਰ ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਕੇ ਫਿਰ ਆਪਾਂ ਪਾ ਦਾਂਗੇ ਪਿਆਜ਼। ਘਿਓ ਆਪਣਾ ਇੱਧਰ ਗਰਮ ਹੋ ਗਿਆ ਤੇ ਜੀਰਾ ਵੀ ਆਪਣਾ ਤੜਕ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਵਾਲਾ ਮਸਾਲਾ। ਉਸ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਆਪਾਂ ਵਿੱਚ ਪਾ ਦਾਂਗੇ ਪਿਆਜ਼ ਤੇ ਪਿਆਜ਼ ਨੂੰ ਵੀ ਆਪਾਂ ਥੋੜ੍ਹਾ ਤੜਕਾ ਲਾਂਗੇ। ਫਿਰ ਆਪਾਂ ਪਾ ਲਾਂਗੇ ਇਹਦੇ ਵਿੱਚ ਮਟਰ, ਮਟਰਾਂ ਨੂੰ ਵੀ ਥੋੜ੍ਹਾ ਜਿਹਾ ਭੁੰਨਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਮਿਰਚ, ਮਸਾਲਾ ਜਿਹੜੇ ਰੂਟੀਨ ਵਾਲੇ ਤੁਸੀਂ ਵਰਤਦੇ ਹੋ। ਤੇ ਹਰੀ ਮਿਰਚ ਆਪਾਂ ਇਹਦੇ ਵਿੱਚ ਪਾਤੀ, ਇਸ ਲਈ ਆਪਾਂ ਰੈੱਡ ਚਿੱਲੀ ਨਹੀਂ ਪਾਵਾਂਗੇ। ਆਪਾਂ ਤੜਕੇ ਵਾਲੇ ਚਾਵਲ ਇੱਦਾਂ ਬਣਾਵਾਂਗੇ। ਲਸਣ, ਅਦਰਕ, ਹਰੀਆਂ ਮਿਰਚਾਂ ਦਾ ਜਿਹੜਾ ਪੇਸਟ ਪਾਇਆ, ਉਹਦੇ ਨਾਲ ਚਾਵਲਾਂ ਦਾ ਸਵਾਦ ਹੋਰ ਵੀ ਵੱਧ ਜੂਗਾ। ਤੇ ਦੇਖੋ, ਇੱਧਰ ਆਪਾਂ ਇਹਨੂੰ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਤੇ ਆਪਾਂ ਇਹਦੇ ਵਿੱਚ ਆਹ ਜਿਹੜੇ ਦੋ ਗਲਾਸ ਆ, ਇਹ ਚਾਵਲਾਂ ਦੇ ਪਾਏ ਆ ਤੇ ਜਿੰਨਾ ਆਪਾਂ ਪਾ ਚਾਵਲ ਪਾਵਾਂਗੇ, ਉਹ ਤੋਂ ਡਬਲ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਚਾਵਲ ਆਪਾਂ ਅੱਧਾ ਘੰਟਾ ਪਹਿਲਾਂ ਭਿਉਂ ਕੇ, ਦਸ ਪੰਦਰਾਂ ਮਿੰਟ ਪਹਿਲਾਂ ਭਿਉਂ ਕੇ ਰੱਖ ਲਏ ਸੀ। ਤੇ ਹੈਗੇ ਬਾਸਮਤੀ ਰਾਈਸ, ਇਹਨਾਂ ਨੂੰ ਭਿਉਂ ਕੇ ਰੱਖਣਾ ਪੈਂਦਾ, ਸਿੱਧੇ ਨਹੀਂ ਬਣਦੇ। ਤੇ ਹੁਣ ਆਪਾਂ ਇਹਦੇ ਵਿੱਚ ਉਸ ਹਿਸਾਬ ਨਾਲ ਮਿਣ ਕੇ ਪਾਣੀ ਪਾ ਲਿਆ, ਜਿੰਨੇ ਆਪਣੇ ਚਾਵਲ ਆ ਉਹ ਤੋਂ ਡਬਲ ਆਪਾਂ ਪਾਣੀ ਪਾਉਣਾ ਵਾ। ਤਾਂ ਪਾਣੀ ਪਾਉਣਾ ਡਬਲ ਕਿਉਂਕਿ ਇਹ ਆਪਾਂ ਖੁੱਲ੍ਹੇ ਬਣਾ ਰਹੇ ਹਾਂ। ਅਗਰ ਆਪਾਂ ਕੁੱਕਰ 'ਚ ਬਣਾਵਾਂਗੇ ਤੇ ਫਿਰ ਜਿੰਨਾ ਹੀ ਚਾਵਲ ਓਨਾ ਹੀ ਪਾਣੀ ਪਾਈਦਾ ਵਾ। ਤੇ ਹੁਣ ਆਪਾਂ ਖੁੱਲ੍ਹੇ ਬਣਾ ਰਹੇ ਹਾਂ, ਇਸ ਲਈ ਆਪਾਂ ਜਿੰਨਾ ਪਾਣੀ ਚਾਵਲ ਪਾਏ ਉਹ ਤੋਂ ਡਬਲ ਪਾਣੀ ਪਾਉਣਾ ਵਾ। ਤੇ ਹੁਣ ਆਪਾਂ ਪਾਣੀ ਥੋੜ੍ਹਾ ਜਿਹਾ ਆਪਣਾ ਗਰਮ ਹੋ ਜਾਊਗਾ, ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਚੌਲ। ਇਹ ਤੜਕੇ ਵਾਲੇ ਚਾਵਲ ਬਹੁਤ ਹੀ ਸਵਾਦ ਬਣਦੇ ਆ। ਆਪਾਂ ਇਹਦੇ ਵਿੱਚ ਹੋਰ ਵੀ ਸਬਜ਼ੀਆਂ ਐਡ ਕਰ ਸਕਦੇ ਹਾਂ, ਜਿਹੜੀ ਮਰਜ਼ੀ ਤੁਸੀਂ ਸਬਜ਼ੀ ਐਡ ਕਰ ਸਕਦੇ ਹੋ, ਆਲੂ, ਗਾਜਰ, ਜੋ ਵੀ ਐਡ ਕਰਨਾ ਚਾਹੁੰਦੇ ਹੋ ਤੁਸੀਂ ਕਰ ਸਕਦੇ ਹੋ, ਫਲੀਆਂ ਵਗੈਰਾ। ਤੇ ਪਰ ਆਪਾਂ ਸਿੰਪਲ ਮਟਰ ਵਾਲੇ ਚਾਵਲ ਬਣਾ ਰਹੇ ਹਾਂ। ਇੱਧਰ ਆਪਾਂ ਚਾਵਲ ਵਿੱਚ ਪਾਤੇ ਆ ਤੇ ਆਪਾਂ ਫਲੇਮ ਗੈਸ ਦੀ ਪਹਿਲਾਂ ਤਾਂ ਇਹਨੂੰ ਥੋੜ੍ਹਾ ਫੁੱਲ ਕਰਕੇ ਫਿਰ ਆਪਾਂ ਇਹਨੂੰ ਫਲੇਮ ਗੈਸ ਦੀ ਫਲੇਮ ਨੂੰ ਸਿਮ ਕਰਕੇ ਆਪਾਂ ਸਿਮ 'ਤੇ ਬਣਾਵਾਂਗੇ। ਸਿਮ 'ਤੇ ਜ਼ਿਆਦਾ ਵਧੀਆ ਬਣਨਗੇ। ਤੇ ਇੱਧਰ ਆਪਣਾ ਘਿਓ ਵੀ ਬਣ ਚੱਲਿਆ ਵਾ ਤੇ ਦੁੱਧ ਨੂੰ ਉਬਾਲਾ ਆ ਗਿਆ ਤੇ ਇੱਧਰ ਆਪਣੇ ਚਾਵਲ ਬਣ ਗਏ। ਆਪਾਂ ਇਹਨੂੰ ਥੋੜ੍ਹਾ ਜਿਹਾ ਢੱਕ ਕੇ ਦਮ ਦੇ ਕੇ ਰੱਖਿਆ ਹੋਇਆ ਵਾ। ਹੁਣ ਆਪਾਂ ਇਹਨੂੰ ਖੋਲਾਂਗੇ, ਦੇਖੋ ਚਾਵਲ ਕਿੰਨੇ ਵਧੀਆ ਆਪਣੇ ਖਿੜੇ ਖਿੜੇ ਚਾਵਲ ਬਣੇ ਆ। ਇੱਦਾਂ ਚਾਵਲ ਬਣਾ ਕੇ ਵੇਖੋ, ਬੜੇ ਹੀ ਸਵਾਦ ਬਣਦੇ ਆ। ਇਹਨੂੰ ਆਪਾਂ ਸਿਮ 'ਤੇ ਹੀ ਬਣਾਉਂਦੇ ਹਾਂ। ਸਿਮ 'ਤੇ ਤਾਂ ਬਣਾਉਂਦੇ ਕਿ ਸਿਮ 'ਤੇ ਜ਼ਿਆਦਾ ਵਧੀਆ ਬਣਦੇ ਆ। ਕਾਹਲੀ ਕਾਹਲੀ ਬਣਾਓ ਤੇ ਕੱਚੇ ਰਹਿ ਜਾਂਦੇ ਮਟਰ ਵਗੈਰਾ। ਤੇ ਆਪਾਂ ਇਹਨੂੰ ਸੇਮ ਕਰਕੇ ਬਣਾ ਲਾਂਗੇ। ਵੇਖੋ ਕਿੰਨੇ ਖੜੇ ਖੜੇ ਚਾਵਲ ਤੇ ਕਿੰਨੇ ਵਧੀਆ ਚਾਵਲ ਬਣੇ ਆ। ਤੁਸੀਂ ਵੀ ਮੇਰੇ ਵਾਂਗੂ ਇੱਦਾਂ ਚਾਵਲ ਬਣਾ ਕੇ ਦੇਖੋ ਗਾਇਸ, ਖਾਓ। ਆ ਜੋ ਚਾਵਲ ਪਲੇਟ ਲੱਗ ਗਈ ਹੈ। ਬਹੁਤ ਸਵਾਦ ਚਾਵਲ ਬਣੇ ਆ, ਬਹੁਤ ਟੇਸਟੀ ਯੰਮੀ ਬਣੇ ਆ।
ਤੇ ਤੁਸੀਂ ਵੀ ਖਾਓ ਤੇ ਮੈਨੂੰ ਆਪਣਾ ਫੀਡਬੈਕ ਦਿਓ। ਇੱਦਾਂ ਬਣਾਓ ਮੇਰੇ ਵਾਂਗੂ, ਲਸਣ ਅਦਰਕ ਪਾ ਕੇ ਬਣਾਇਆ ਕਰੋ ਚੀਜ਼, ਜ਼ਿਆਦਾ ਵਧੀਆ ਫਲੇਵਰ ਆ ਜਾਂਦਾ ਵਾ। ਇੱਧਰ ਗੁੱਡੂ ਵੀ ਖਾ ਕੇ ਦੱਸੂਗੀ ਹੁਣ ਵੀ ਕਿੱਦਾਂ ਦੇ ਚੌਲ ਬਣੇ ਆ ਤੁਹਾਨੂੰ। ਤੇ ਗੁੱਡੂ ਖਾ ਰਹੀ ਹੈ ਔਰ ਹੁਣ ਤੁਹਾਨੂੰ ਦੱਸੂਗੀ ਵੀ ਕਿੱਦਾਂ ਦੇ, ਕੈਸੇ ਵਧੀਆ ਬਣੇ ਆ ਕਿ ਨਹੀਂ ਵਧੀਆ ਬਣੇ। ਤੇ ਚਾਵਲ ਬਹੁਤ ਹੀ ਸਵਾਦ ਬਣੇ ਆ। ਚਾਵਲਾਂ ਨੂੰ ਆਪਾਂ ਦਹੀਂ ਨਾਲ ਵੀ ਖਾ ਸਕਦੇ ਹਾਂ, ਮਲਾਈ ਨਾਲ ਵੀ ਖਾ ਸਕਦੇ ਹਾਂ ਤੇ ਦੁੱਧ ਨਾਲ ਵੀ ਖਾ ਸਕਦੇ ਹਾਂ। ਤੁਹਾਨੂੰ ਦੱਸ ਰਹੀ ਆ ਕਿ ਮੈਂ ਕਿਹੜੇ ਕਿਹੜੇ ਚੀਜ਼ਾਂ ਨਾਲ ਖਾ ਖਾਣੇ ਪਸੰਦ ਕਰਦੀ ਹਾਂ। ਮੈਂ ਇਹਨੂੰ ਦੁੱਧ ਨਾਲ ਵੀ ਟਰਾਈ ਕੀਤਾ ਵਾ, ਮਲਾਈ ਨਾਲ ਵੀ ਟਰਾਈ ਕੀਤਾ ਵਾ ਤੇ ਦਹੀਂ ਨਾਲ ਵੀ ਟਰਾਈ ਕੀਤਾ। ਦਹੀਂ ਨਾਲ ਤਾਂ ਸਾਰੇ ਲੋਕੀ ਖਾਂਦੇ ਹੀ ਖਾਂਦੇ ਆ, ਤੇ ਦੁੱਧ ਜਾਂ ਮਲਾਈ ਨਾਲ ਕਿਸੇ ਨੇ ਕਦੀ ਖਾਧੇ ਆ? ਦੁੱਧ, ਦਹੀਂ, ਮਲਾਈ ਨਾਲ ਬਹੁਤ ਸਵਾਦ ਲੱਗਦੇ ਆ। ਕਦੀ ਕਦੀ ਮਲਾਈ ਇਕੱਲੀ ਪਾਉਣ ਨਾਲ, ਤਿੰਨ ਆਈਟਮ ਉਹਨੇ ਦੱਸੀਆਂ ਵਾ, ਜੇ ਕਦੀ ਦੁੱਧ ਪਾ ਕੇ ਖਾਣੇ, ਕਦੀ ਦਹੀਂ ਨਾਲ ਤੇ ਕਦੀ ਮਲਾਈ ਨਾਲ। ਜਿਹੜਾ ਦਹੀਂ ਆ ਉਹ ਤਾਂ ਸਾਰੇ ਲੋਕੀ ਖਾਂਦੇ ਆ। ਕਦੀ ਕਦੀ ਮਲਾਈ ਨਾਲ ਵੀ ਤੇ ਕਦੀ ਦੁੱਧ ਨਾਲ ਵੀ ਟਰਾਈ ਕਰਕੇ ਵੇਖੋ। ਇਕੱਲੀ ਮਲਾਈ ਪਾ ਕੇ ਖਾ ਕੇ ਵੇਖਿਓ, ਉਹ ਵੀ ਬੜੇ ਸਵਾਦ ਲੱਗਦੇ ਆ, ਤੇ ਇਕੱਲਾ ਦੁੱਧ ਪਾ ਕੇ ਵੇਖਿਓ, ਉਹ ਵੀ ਬੜੇ ਸਵਾਦ ਲੱਗਦੇ ਆ। ਇੱਧਰ ਅਸੀਂ ਗੋਲ ਗੱਪੇ ਮੰਗਾਏ ਸੀ। ਇਹ ਹੁਸ਼ਿਆਰਪੁਰੀਆਂ ਦੇ ਗੋਲ ਗੱਪੇ। ਲੁਧਿਆਣੇ ਦੇ ਵਿੱਚ ਹੁਸ਼ਿਆਰਪੁਰੀਆਂ ਦੇ ਗੋਲ ਗੱਪੇ ਬਹੁਤ ਹੀ ਮਸ਼ਹੂਰ ਆ ਤੇ ਇਹ ਗੋਲ ਗੱਪੇ ਬਹੁਤ ਸਵਾਦ ਹੁੰਦੇ ਆ। ਅਸੀਂ ਮੰਗਾਏ ਸੀ ਤੇ ਮੈਂ ਤੁਹਾਨੂੰ ਖਾ ਕੇ ਦੱਸਦੀ ਹਾਂ, ਇਹ ਬਹੁਤ ਹੀ ਯੰਮੀ ਤੇ ਸਵਾਦ ਹੁੰਦੇ ਆ। ਤੁਸੀਂ ਤੇ ਗਾਇਸ, ਤੁਸੀਂ ਵੀ ਇਹ ਗੋਲ ਗੱਪੇ ਟਰਾਈ ਕਰਕੇ ਦੇਖਿਓ ਤੇ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਕਮੈਂਟ ਦੇ ਵਿੱਚ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਨੀਚੇ ਡਿਸਕ੍ਰਿਪਸ਼ਨ ਬਾਕਸ 'ਚ ਲਿਖ ਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗਦੀ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੇ ਗੁੱਡੂ ਆਪਣੀ ਨੇਲ ਪੇਂਟ ਦਿਖਾ ਰਹੀ ਹੈ। ਨੇਲ ਪੇਂਟ ਲਗਾਈ ਸੀ ਇਹਨੇ ਤੇ ਮੈਂ ਨਹੀਂ ਲਗਾਈ ਸੀ, ਇਹਨੇ ਦੋ ਹੀ ਉਂਗਲਾਂ ਤੇ ਲਗਾਈ ਸੀ। ਮੈਨੂੰ ਵੀ ਬੋਲ ਰਹੀ ਸੀ ਕਿ ਮੰਮਾ ਨੇਲ ਪੇਂਟ ਲਗਾਓ, ਪਰ ਮੈਂ ਨਹੀਂ ਲਗਾਇਆ। ਤੇ ਇੱਧਰ ਗੁੱਡੂ ਆਪਣੇ ਲੱਗੀ ਹੋਈ ਹੈ। ਤੇ ਦੇਖੋ ਗਾਇਜ਼, ਰਾਈਸ ਬਹੁਤ ਸਵਾਦ ਸੀ, ਗੋਲ ਗੱਪੇ ਵੀ ਬਹੁਤ ਸਵਾਦ ਸੀ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਦਾਂ ਹੀ ਆਪਾਂ ਤੁਹਾਡੇ ਵਾਸਤੇ ਅੱਗੇ ਵਧੀਆ ਵਧੀਆ ਵੀਡੀਓ ਵੀਡੀਓ ਤੇ ਰੈਸਪੀ ਲੈ ਕੇ ਆਉਂਦੇ ਰਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਵਾਸਤੇ ਧੰਨਵਾਦ ਗਾਇਜ਼, ਸਤਿ ਸ੍ਰੀ ਅਕਾਲ।